ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਕਿ ਪੰਜਾਬ ਦਾ ਮੌਸਮ ਵੀਹ ਦਸੰਬਰ ਤੱਕ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ ਮੀਂਹ ਦੇ, ਬਰਫ਼ਬਾਰੀ ਕਾਰਨ ਪੰਜਾਬ ਦੇ ਵਿੱਚ ਕੀ ਹਾਲਾਤ ਹੋ ਸਕਦੇ ਨੇ। ਧੁੰਦ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ, ਬੱਦਲਵਾਈਆਂ ਆ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਕਿਆ ਹਾਲਾਤ ਬਣ ਸਕਦੇ ਨੇ, ਠੰਡ ਦੀ ਕੀ ਉਮੀਦ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਪੰਜਾਬ ਅਤੇ ਨਾਲ ਲੱਗਦੇ ਸੂਬੇ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਣੀ ਹੋਈ ਹੈ, ਜਿਸ ਦੇ ਕਾਰਨ ਬੱਦਲਵਾਈ ਦੇ ਅਤੇ ਸੂਰਜ ਦੇ ਵਿੱਚ ਲੁਕਣ ਮੀਚੀ ਵਾਲਾ ਇੱਕ ਮਾਹੌਲ ਬਣਿਆ ਹੋਇਆ, ਜਿਸ ਦੇ ਸਿੱਟੇ ਵਜੋਂ ਲਗਾਤਾਰ ਕਿਸੇ ਇਲਾਕੇ ਵਿੱਚ ਧੁੱਪ ਪੈ ਰਹੀ ਹੈ ਤਾਂ ਗਰਮੈਸ਼ ਦੇਖਣ ਨੂੰ ਮਿਲ ਰਹੀ ਹੈ, ਬੱਦਲਵਾਈ ਆ ਰਹੀ ਹੈ ਤਾਂ ਠੰਡ ਅਤੇ ਹਲਕਾ ਦਰਮਿਆਨਾ ਠੰਡੀ ਹਵਾ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਇਹ ਕੰਮ ਪਿਛਲੇ ਦਿਨਾਂ ਤੋਂ ਲਗਾਤਾਰ ਜਾਰੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਾਕੀ ਹੁਣ ਦੇਖਦੇ ਹਾਂ ਜੀ ਹਾਲਾਤ ਜਿਹੜੇ ਨੇ ਉਹ ਬੱਦਲਵਾਈ ਦੇ ਕਿਸ ਤਰੀਕੇ ਨਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਅਗਰ ਮੈਂ ਤੁਹਾਨੂੰ ਦਿਖਾ ਸਕਾਂ, ਤੁਸੀਂ ਸਾਫ਼ ਤੌਰ ਤੇ ਦਿਖਾ ਸਕਦੇ ਹੋ ਕਿ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਜਾਰੀ ਹੈ। ਖਾਸ ਤੌਰ ਤੇ ਪਹਾੜੀ ਖੇਤਰਾਂ ਦੀ ਅਗਰ ਮੈਂ ਗੱਲ ਕਰ ਸਕਾਂ, ਤੁਸੀਂ ਦੇਖ ਸਕਦੇ ਹੋ ਕਿ ਪਹਾੜੀ ਖੇਤਰ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲੇਹ ਲਦਾਖ, ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਜਿਹੜੇ ਹਾਲਾਤ ਨੇ ਉਹ ਇਸ ਤਰੀਕੇ ਦੇ ਬਣੇ ਹੋਏ ਨੇ ਕਿ ਪੰਜਾਬ ਦੇ ਨਾਲ ਜਿੰਨੀ ਬਰਫ਼ਬਾਰੀ ਹੋ ਰਹੀ ਹੈ, ਜਿੰਨੀ ਧੁੰਦ ਪੈ ਰਹੀ ਹੈ, ਉਸ ਦਾ ਪੰਜਾਬ ਅਤੇ ਬਾਕੀ ਇਲਾਕਿਆਂ ਦੇ ਵਿੱਚ ਠੰਡ ਦਾ ਮਾਹੌਲ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਹੈ। ਠੀਕ ਹੈ, ਤੁਸੀਂ ਦੇਖੋਗੇ ਕਿ ਆਉਂਦੇ ਦਿਨਾਂ ਦੀ ਅਗਰ ਮੈਂ ਗੱਲ ਕਰ ਸਕਾਂ, ਅੱਜ ਚੌਦਾਂ ਤਰੀਕ ਸ਼ਾਮ ਤੱਕ, ਤਾਂ ਤੁਸੀਂ ਦੇਖੋਗੇ ਰਾਤ ਨੂੰ ਅੱਠ ਵਜੇ ਤੱਕ ਵੀ ਬਹੁਤ ਸਾਰੇ ਇਲਾਕਿਆਂ 'ਚ ਬੱਦਲਵਾਈ ਦੇਖਣ ਨੂੰ ਮਿਲੂਗੀ। ਬਰਫ਼ਬਾਰੀ ਦੇ ਹਾਲਾਤ, ਮੀਂਹ ਅਤੇ ਬਾਕੀ ਅਗਰ ਗੱਲ ਕਰ ਸਕੀਏ ਸੂਬੇ ਜਿਹੜੇ ਮੇਨ ਤੌਰ 'ਤੇ ਪਹਾੜੀ ਖੇਤਰਾਂ ਦੇ ਨੇ, ਇਹਨਾਂ ਵਿੱਚ ਮਾਹੌਲ ਜਾਰੀ ਰਹੇਗਾ। ਪੰਦਰਾਂ ਤਰੀਕ ਕੱਲ੍ਹ ਨੂੰ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਪੰਜਾਬ ਦੇ ਹਿੱਸਿਆਂ ਦੇ ਵਿੱਚੋਂ ਧੁੰਦ ਜਾਂ ਬੱਦਲਵਾਈ ਸਾਫ਼ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਕੁਛ ਕੁ ਇਲਾਕੇ ਸਵੇਰ ਵੇਲੇ ਤੱਕ ਅਤੇ ਸ਼ਾਮ ਹੁੰਦੇ ਹੁੰਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਬੱਦਲਵਾਈ ਉੱਡ ਜਾਵੇਗੀ। ਸ਼ਾਮ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਸਿਰਫ ਬੱਦਲਵਾਈ ਜਿਹੜੀ ਦੇਖਣ ਨੂੰ ਮਿਲੂਗੀ ਸਾਨੂੰ, ਉਹ ਕੁਛ ਕੁ ਇਲਾਕੇ ਨੇ ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ 'ਚ ਬੱਦਲਵਾਈ ਦੇਖਣ ਨੂੰ ਮਿਲੂਗੀ। ਬਾਕੀ ਸਾਰੇ ਪੰਜਾਬ 'ਚੋਂ ਬੱਦਲਵਾਈ ਜਿਹੜੀ ਉਹ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਸੋਲਾਂ ਤਰੀਕ ਦੀ ਗੱਲ ਕਰੀਏ ਤਾਂ ਸੋਲਾਂ ਤਰੀਕ ਨੂੰ ਵੀ ਕੋਈ ਵੱਡੀ ਹਲਚਲ ਨਹੀਂ ਹੈ। ਇੱਕਾ ਦੁੱਕਾ ਥਾਵਾਂ ਦੇ ਉੱਪਰ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਅੰਮ੍ਰਿਤਸਰ, ਤਰਨਤਾਰਨ, ਪੱਟੀ ਜਾਂ ਫਿਰ ਆਪਾਂ ਉੱਤਰੀ ਪੰਜਾਬ ਦੀ ਗੱਲ ਕਰ ਲਈਏ, ਇਹਨਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਹੋ ਸਕਦੀ ਹੈ। ਪਰ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਸ਼ਾਮ ਨੂੰ ਸੋਲਾਂ ਤਰੀਕ ਨੂੰ ਫਿਰ ਤੋਂ ਬੱਦਲਵਾਈ ਪੰਜਾਬ ਵੱਲ ਕੂਚ ਕਰਦੀ ਹੋਈ ਨਜ਼ਰ ਆਵੇਗੀ, ਜਿਸ ਦੇ ਕਾਰਨ ਹਲਕੀ ਦਰਮਿਆਨੀ ਚਿੱਟੀ ਬੱਦਲਵਾਈ ਦੀ ਲਾਈਨਾਂ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਸਕਦੀਆਂ ਨੇ। ਹਲਕਾ ਦਰਮਿਆਨਾ ਅਸਰ ਬੱਦਲਵਾਈ ਦਾ ਦੇਖਣ ਨੂੰ ਮਿਲੂਗਾ। ਤਗੜੀ ਕਾਰਵਾਈ ਕੋਈ ਨਹੀਂ ਹੈਗੀ, ਜਿਸ ਦੇ ਕਾਰਨ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਡਰਨ ਦੀ ਲੋੜ ਹਲੇ ਨਹੀਂ ਬਣਦੀ ਨਜ਼ਰ ਆ ਰਹੀ। ਸਤਾਰਾਂ ਤਰੀਕ ਨੂੰ ਅਗਰ ਅਸੀਂ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਗੱਲ ਕਰੀਏ ਤਾਂ ਠੀਕ ਹੈ, ਹਲਕਾ ਦਰਮਿਆਨਾ ਬੱਦਲਵਾਈ ਦਾ ਸਿਸਟਮ ਉੱਤਰੀ ਪੰਜਾਬ ਦੇ ਵਿੱਚ ਫੇਰ ਤੋਂ ਨਜ਼ਰ ਆਵੇਗਾ। ਮਾਝੇ ਦੇ ਇਲਾਕੇ ਦੇ ਵਿੱਚ ਪਰ ਸ਼ਾਮ ਹੁੰਦੇ ਹੁੰਦੇ ਤੁਸੀਂ ਦੇਖੋਗੇ ਕਿ ਇਹ ਬੱਦਲਵਾਈ ਜਿਹੜੀ ਪੱਛਮੀ ਰੂਪ ਤੋਂ ਬਣੀ ਹੋਈ ਸੀ, ਉਹ ਪੂਰੇ ਪੰਜਾਬ ਨੂੰ ਹੌਲੀ ਹੌਲੀ ਕਵਰ ਕਰ ਲਵੇਗੀ ਰਾਤ ਵੇਲੇ ਤੱਕ, ਯਾਨੀ ਕਿ ਸਤਾਰਾਂ ਤਰੀਕ ਰਾਤ ਤੋਂ ਲੈ ਕੇ ਅਠਾਰਾਂ ਤਰੀਕ ਸਵੇਰ ਤੱਕ ਅਸੀਂ ਦੇਖੀਏ ਤਾਂ ਬੱਦਲਵਾਈ ਪੂਰਨ ਤੌਰ ਤੇ ਕਵਰ ਕਰੇਗੀ। ਧੁੰਦ ਵੀ ਦੇਖਣ ਨੂੰ ਮਿਲੂਗੀ, ਪਹਾੜੀ ਖੇਤਰਾਂ 'ਚ ਸਿਸਟਮ ਬਣਨਗੇ, ਪੱਛਮੀ ਇਲਾਕਿਆਂ 'ਚ ਮੀਂਹ ਹੋਵੇਗਾ, ਜਿਸ ਦੇ ਕਾਰਨ ਜਿਹੜੀ ਪੱਛਮੀ ਹੁਣ ਹਵਾਵਾਂ ਆਉਣਗੀਆਂ ਉਹ ਕਾਫੀ ਠੰਡੀਆਂ ਹੋਣਗੀਆਂ, ਜਿਸ ਦੇ ਵਿੱਚ ਥੋੜ੍ਹੀ ਬਹੁਤੀ ਖੁਸ਼ਕ ਬੇਸ਼ੱਕ ਹੋਣਗੀਆਂ, ਪਰ ਠੰਡ ਦੇ ਹਾਲਾਤ ਜ਼ਿਆਦਾ ਹੋਣਗੇ, ਯਾਨੀ ਕਿ ਠੰਡੀ ਹਵਾ ਪੰਜਾਬ ਦੇ ਵਿੱਚ ਚੱਲੇਗੀ, ਠੰਡ ਦਾ ਮਾਹੌਲ ਪੰਜਾਬ ਦੇ ਵਿੱਚ ਹੁਣ ਨਜ਼ਰ ਆਵੇਗਾ। ਅਠਾਰਾਂ ਤਰੀਕ ਦੀ ਅਗਰ ਗੱਲ ਕਰੀਏ, ਪੂਰਨ ਤੌਰ ਤੇ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਧੁੰਦ ਦੇਖਣ ਨੂੰ ਮਿਲੂਗੀ। ਅਠਾਰਾਂ, ਉੱਨੀ ਅਤੇ ਵੀਹ ਇਹ ਤਿੰਨ ਦਿਨ ਨੇ ਜਿਨ੍ਹਾਂ ਦੇ ਵਿੱਚ ਭਾਰੀ ਧੁੰਦ ਪੰਜਾਬ ਦੇ ਵਿੱਚ ਹੁਣ ਨਜ਼ਰ ਆਵੇਗੀ। ਬਹੁਤ ਸਾਰੇ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਨਜ਼ਰ ਆਉਣਗੇ। ਉਸ ਤੋਂ ਇਲਾਵਾ ਅਗਰ ਦੇਖੋਗੇ ਤੁਸੀਂ, ਲਗਾਤਾਰ ਬੱਦਲਵਾਈ ਪੰਜਾਬ ਦੇ ਉੱਪਰ ਜਾਰੀ ਰਹੇਗੀ ਅਠਾਰਾਂ ਤਰੀਕ ਸ਼ਾਮ ਤੱਕ ਅਤੇ ਉੱਨੀ ਤਰੀਕ ਸਵੇਰ ਦੇ ਵੇਲੇ ਵੀ ਤਗੜੀ ਜਿਹੜੀ ਹੈ ਧੁੰਦ ਦੇ ਹਾਲਾਤ ਬਣਦੇ ਹੋਏ, ਬਰਫ਼ਬਾਰੀ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਖਾਸ ਤੌਰ ਤੇ ਧੁੰਦ ਜਿਹੜੀ ਆ ਪਠਾਨਕੋਟ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ, ਤਰਨਤਾਰਨ, ਪੱਟੀ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਧੁੰਦ ਦੇਖਣ ਨੂੰ ਮਿਲੂਗੀ ਬਾਕੀ ਪੰਜਾਬ ਦੇ ਨਾਲੋਂ ਕੰਪੈਰੀਟਿਵਲੀ ਅਗਰ ਦੇਖੀਏ ਆਪਾਂ ਤਾਂ। ਉੱਨੀ ਤਰੀਕ ਸ਼ਾਮ ਨੂੰ ਥੋੜ੍ਹੀ ਜਿਹੀ ਧੁੰਦ ਅਤੇ ਬੱਦਲਵਾਈ ਹਟੂਗੀ, ਪਰ ਫੇਰ ਤੋਂ ਬੱਦਲਵਾਈ ਦਾ ਮਾਹੌਲ ਜਿਹੜਾ ਬਣਦਾ ਹੋਇਆ ਨਜ਼ਰ ਆਵੇਗਾ ਤੇ ਇੱਕ ਪੱਛਮੀ ਸਿਸਟਮ ਜਿਹੜਾ ਹੈ ਉਹ ਕਾਫੀ ਤੇਜ਼ ਗਤੀ ਨਾਲ ਪੰਜਾਬ ਵੱਲ ਵਧ ਰਿਹਾ। ਅਗਰ ਤੁਹਾਨੂੰ ਦੱਸ ਸਕਾਂ ਤਾਂ ਇਹ ਸਿਸਟਮ ਫਿਲਹਾਲ ਪੰਜਾਬ ਦੇ ਵਿੱਚ ਘੱਟ ਇਸ ਦਾ ਅਸਰ ਹੈ, ਪਾਕਿਸਤਾਨ ਦੇ ਵਿੱਚ ਅਸਰ ਜ਼ਿਆਦਾ ਹੈ। ਸ਼ਾਮ ਵੇਲੇ ਤੱਕ ਤੁਸੀਂ ਦੇਖੋਗੇ ਤਾਂ ਪਹਾੜੀ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀਹ ਤਰੀਕ ਨੂੰ ਹੁੰਦਾ ਨਜ਼ਰ ਆਵੇਗਾ, ਜਿਸ ਦੇ ਨਾਲ ਮੈਦਾਨੀ ਇਲਾਕੇ ਦੇ ਤਾਪਮਾਨ ਦੇ ਉੱਪਰ ਭਾਰੀ ਗਿਰਾਵਟ ਨਜ਼ਰ ਆਵੇਗੀ। ਜਿਹੜੇ ਹੁਣ ਸਵੇਰੇ ਸ਼ਾਮ ਬੱਚੇ ਜਾਂ ਫਿਰ ਜਿਹੜੇ ਹੋਰ ਕੋਈ ਕੰਮ ਕਾਮੇ ਬੰਦੇ ਨੇ, ਜਿਹੜੇ ਜੋਬ 'ਤੇ ਜਾ ਰਹੇ ਨੇ ਜਾਂ ਜਿਨ੍ਹਾਂ ਨੇ ਸਵੇਰੇ ਸਵੇਰੇ ਗੱਡੀ ਚਲਾਉਣੀ ਹੁੰਦੀ ਹੈ ਜਾਂ ਟਰੱਕ ਚਲਾਉਣਾ ਹੁੰਦਾ, ਉਹਨਾਂ ਲਈ ਜ਼ਰੂਰੀ ਹਦਾਇਤ ਹੈ, ਧੁੰਦ ਪੈ ਰਹੀ ਹੈ, ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਠੀਕ ਹੈ ਜੀ, ਕਿਉਂਕਿ ਇਸ ਧੁੰਦ ਦੇ ਨਾਲ ਨੁਕਸਾਨ ਹੋ ਸਕਦਾ, ਅਣਸੁਖਾਵੀਂ ਘਟਨਾਵਾਂ ਵੀ ਹੋ ਸਕਦੀਆਂ ਨੇ ਅਤੇ ਰਿਫਲੈਕਟਰ ਅਤੇ ਲਾਈਟਾਂ ਦਾ ਸਹੀ ਇਸਤੇਮਾਲ ਕਰੋ। ਇੱਕੀ ਤਰੀਕ ਦੀ ਮੈਂ ਅਗਰ ਗੱਲ ਕਰ ਸਕਾਂ ਤਾਂ ਆਉਂਦੇ ਦਿਨਾਂ ਵਿੱਚ ਹਲਕੇ ਦਰਮਿਆਨੇ ਸਿਸਟਮ ਜਿਹੜੇ ਨੇ ਉਹ ਪੰਜਾਬ ਵੱਲ ਕੂਚ ਕਰ ਰਹੇ ਨੇ। ਮੀਂਹ ਦੀ ਉਮੀਦ ਵੀ ਹੈ, ਪਰ ਉਹ ਜਾਣਕਾਰੀ ਤੁਹਾਨੂੰ ਅਸੀਂ ਫਿਲਹਾਲ ਦੇਣ ਦੀ ਕੋਈ ਅਪਡੇਟ ਨਹੀਂ ਹੈ। ਆਉਂਦੇ ਸਮੇਂ ਵਿੱਚ ਉਹ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਜਿਹੜੀ ਜਾਣਕਾਰੀ ਸੀ ਉਹ ਵੀਹ ਤਰੀਕ ਤੱਕ ਦੀ ਸੀ, ਉਹ ਤੁਹਾਨੂੰ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਕੋਈ ਹੋਰ ਹਲਚਲ ਅਗਰ ਮੌਸਮ ਦੇ ਵਿੱਚ ਆਵੇਗੀ ਤਾਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।